ਕੋਠੇ ਤੇ ਲਾਏ ਮੈਂ, ਚੁਬਾਰੇ ਤੇ ਬੂਟੇ ਲਾਏ ਆ, 5 ਸਾਲ ਤੋਂ ਸ਼ੁਰੂ ਕੰਮ ਕੀਤਾ। ਜੇ ਤੁਹਾਡੇ ਕੋਲ ਜਗ੍ਹਾ ਥੱਲੇ ਹੈਗੀ, ਥੱਲੇ ਲਾ ਲਓ, ਇੱਥੇ ਲਾਣੀ ਉੱਥੇ ਲਾਣਾ। ਇੱਥੇ ਬੂਟਾ ਇੱਥੇ ਧੁੱਪ ਪਵੇ, ਛਾਵੇਂ ਨਹੀਂ ਲਾਣਾ ਬੂਟਾ। ਮੈਂ ਕੋਠੇ ਤੇ ਪੈਦਾ ਕੀਤੇ ਘੱਟੋ 2000 3000 ਬੂਟਾ ਤਿਆਰ, ਹਰ ਸੀਜ਼ਨ ਮੈਂ ਤਿਆਰ ਕਰਕੇ ਵੇਚਣਾ ਹੁੰਦਾ ਹਰ ਮੇਲੇ ਤੇ। ਇੱਕ ਬੂਟੇ ਨੂੰ ਫਲ ਘੱਟੋ 10-15 ਪੀਸ ਲੱਗਦੇ। ਕੱਟ ਕੇ 8-8 ਇੰਚੀ ਕਲਮਾਂ ਕੱਟ ਕੇ ਮੁੜ ਕੇ ਮੈਂ ਫਿਰ ਜ਼ਮੀਨ 'ਚ ਥੱਲੇ ਲਾਣੀ, ਨਵਾਂ ਬੂਟਾ ਤਿਆਰ ਹੋ ਜਾਣਾ।
ਨਵਾਂ ਬੂਟਾ ਤਿਆਰ ਹੋ ਜਾਂਦਾ।
ਇਸ ਮੌਕੇ ਮੈਂ ਬਾਲਟੀਆਂ ਦੇ ਘੱਟੋ ਘੱਟ 500 ਬਾਲਟੀ ਮੈਂ ਵੇਚਤੀ ਬੂਟਾ ਸਣੀ, ਬਾਲਟੀ ਸਣੀ।
ਇਹ ਸੀਜ਼ਨ 'ਚ
ਹਾਂਜੀ, ਇਸ ਸੀਜ਼ਨ ਵਿੱਚ। ਹੁਣ ਪਿੱਛੇ ਕੋਈ ਜਲੰਧਰੋਂ ਆਇਆ ਬੰਦਾ, ਉਹ ਲੈ ਕੇ 10 ਬੂਟੇ ਲੈ ਗਿਆ, ਚੰਡੀਗੜ੍ਹ ਤੋਂ ਆਇਆ, ਉਹ ਬੂਟੇ ਲੈ ਗਿਆ। ਮੈਂ ਗੁਰਦਾਸਪੁਰ ਰਹਿਣ ਵਾਲਾ ਹਾਂ, ਜੇ ਰੋਡ, ਅੱਬਲ ਹਕ ਕਲੋਨੀ, ਮਾਤਾ ਦਾ ਮੰਦਿਰ, ਮੋਨੂ ਟਾਇਲ ਫੈਕਟਰੀ। ਕੋਠੇ ਤੇ ਲਾਏ ਮੈਂ, ਚੁਬਾਰੇ ਤੇ ਬੂਟੇ ਲਾਏ ਆ, 5 ਸਾਲ ਤੋਂ ਸ਼ੁਰੂ ਕੰਮ ਕੀਤਾ। ਗੁਰਦਾਸਪੁਰ ਯੂਨੀਵਰਸਿਟੀ ਦੇ ਇੰਨੇ ਮੇਲੇ ਲੱਗੇ ਲਾਗੇ ਲਾਗੇ, ਕੁਸ਼ਤੀ ਮੇਲਾ ਜਾਂ ਦੂਜਾ ਮੇਲਾ, ਕਿਸਾਨ ਮੇਲਾ, ਉਹ ਸਾਰੇ ਬੂਟਿਆਂ ਨੂੰ ਮੈਂ ਖੁਦ ਲਾਉਂਦਾ, ਆਪ ਰੇਹੜੀਆਂ ਲਾਉਂਦਾ, ਦੋ ਰੇਹੜੀਆਂ ਲੱਗਦੀਆਂ ਮੇਰੇ। ਮੈਂ ਕੋਠੇ ਤੇ ਪੈਦਾ ਕੀਤੇ ਘੱਟੋ 2000 3000 ਬੂਟਾ ਤਿਆਰ, ਹਰ ਸੀਜ਼ਨ ਮੈਂ ਤਿਆਰ ਕਰਕੇ ਵੇਚਣਾ ਹੁੰਦਾ ਹਰ ਮੇਲੇ ਤੇ। ਠੀਕ ਹੈ ਜੀ। ਮੈਂ ਡੇਲੀ ਹੁਣ ਰੇਹੜੀ ਰੋਜ਼ ਲੈ ਕੇ ਅੱਬਲ ਕਲੋਨੀ ਵੱਲ ਜਾਂਦਾ, ਪੁਲ 'ਤੇ ਗੁਰਦੁਆਰਾ ਲਾਗੇ, ਉੱਥੇ ਬੂਟਾ ਮੇਰਾ 200 ਰੁਪਏ ਸੇਲ ਹੋਈਦਾ, 100 ਰੁਪਏ ਸੇਲ ਹੋਈਦਾ। ਘਰ ਕੋਈ ਜੇ ਬਾਲਟੀ ਪੂਰੀ ਮੰਗੇ ਤਾਂ ਮੈਂ ਬਾਲਟੀ ਪੂਰੀ ਦੇ ਦੇਣਾ। ਇਹਨੂੰ ਪਾਣੀ ਘੱਟ ਪਾਉਣਾ ਬਾਲਟੀ ਵਿੱਚ, ਬੂਟਾ ਲਾ ਕੇ ਦਿਓ, ਪਾਣੀ ਬਹੁਤ ਘੱਟ ਪਾਉਣਾ, ਇੱਕ ਗਲਾਸ ਪਾਣੀ ਪਾਉਣਾ, ਜ਼ਿਆਦਾ ਪਾਣੀ ਨਹੀਂ ਪਾਉਣਾ। ਇਹਨੂੰ ਧੁੱਪੇ ਲਾਉਣਾ, ਛਾਵੇਂ ਨਹੀਂ ਲਾਉਣਾ, ਡੰਡੇ ਨਾਲ ਬੰਨ੍ਹਣਾ ਨੂੰ। ਖੁਦ ਛੱਤ 'ਤੇ ਤੁਹਾਡੇ ਕੋਲ ਜੇ ਖੁੱਲ੍ਹੀ ਛੱਤ ਹੈਗੀ, ਛੱਤ 'ਤੇ ਲਾ ਲਓ। ਜੇ ਤੁਹਾਡੇ ਕੋਲ ਜਗ੍ਹਾ ਥੱਲੇ ਹੈਗੀ, ਥੱਲੇ ਲਾ ਲਓ, ਇੱਥੇ ਲਾਣੀ ਉੱਥੇ ਲਾਉਣਾ। ਇੱਥੇ ਬੂਟਾ ਇੱਥੇ ਧੁੱਪ ਪਵੇ, ਛਾਵੇਂ ਨਹੀਂ ਲਾਉਣਾ ਬੂਟਾ। ਇਹਨੂੰ ਕੋਈ ਖਿਲਾਰਾ ਨਹੀਂ ਪੈਣਾ, ਕੋਈ ਪੱਤਾ ਨਹੀਂ ਝੜਨਾ, ਕੋਈ ਗੱਲਬਾਤ ਨਹੀਂ, ਸਿਰਫ ਡਾਹਣੀ ਤੇ ਡਾਹਣੀ ਜਾਣੀ। ਇੱਕ ਸੀਜ਼ਨ ਵਿੱਚ ਦੋ ਵਾਰੀ ਫਲ ਲੱਗਣਾ। ਇਹਨੂੰ ਤੁਸੀਂ ਫਲ ਭਾਵੇਂ ਲਾ ਕੇ ਆਪ ਖਾ ਲਓ ਜਾਂ ਕਿਸੇ ਨੂੰ ਭੈਣ ਭਰਾ ਨੂੰ ਦੇਣਾ ਉਹ ਦੇ ਦਿਓ, ਜੇ ਕਿਸੇ ਨੂੰ।
ਇੱਕ ਬੂਟੇ ਨੂੰ ਕਿੰਨੇ ਕੁ ਫਲ ਲੱਗ ਜਾਂਦੇ ਆ?
ਇੱਕ ਬੂਟੇ ਨੂੰ ਫਲ ਘੱਟੋ 10-15 ਪੀਸ ਲੱਗਦੇ।
ਜਿਸ ਵੇਲੇ ਪਨੀਰੀ ਪੈਂਦੀ ਹੈ ਤੇ ਪਨੀਰੀ ਤੋਂ ਬਾਅਦ ਕਿੰਨੀ ਦੇਰ 'ਚ ਬੂਟਾ ਪੂਰੀ ਤਰ੍ਹਾਂ ਤਿਆਰ ਹੋ ਜਾਂਦਾ ਫਲ ਦੇਣ ਦੇ ਕਾਬਲ?
ਮਹੀਨੇ ਬਾਅਦ ਤੁਸੀਂ ਬੂਟਾ ਲਾਉਣਾ, ਮਹੀਨੇ ਬਾਅਦ ਫਿਰ ਇਹਨੇ ਫਲਣਾ ਸ਼ੁਰੂ ਹੋ ਜਾਣਾ।
ਵਧਣਾ ਸ਼ੁਰੂ ਹੋ ਜਾਂਦਾ।
6 ਮਹੀਨੇ ਬਾਅਦ ਫਲ ਲੱਗਣਾ ਸ਼ੁਰੂ ਹੋ ਜਾਣਾ। 6 ਮਹੀਨੇ ਬਾਅਦ ਫਲ ਲਾ ਕੇ, ਖਾ ਕੇ, ਪੀ ਕੇ ਉਹਦੀ ਇੱਕ ਸੀਜ਼ਨ ਦੋ ਵਾਰੀ ਫਲ ਪੈਣਾ।
ਸੀਜ਼ਨ 'ਚ ਦੋ ਵਾਰੀ ਫਲ ਪੈਂਦਾ।
ਉਹਦੀ ਕਲਮਾਂ ਫਿਰ ਕੱਟ ਲਓ, ਫਲ ਖਾ ਲਿਆ, ਕਲਮਾਂ ਕੱਟ ਲਓ। ਹੁਣ ਇੱਦਾਂ ਕਲਮਾਂ ਲੱਗੀਆਂ ਪਿੱਛੇ, ਇਹਨੂੰ ਮੈਂ ਡੰਡੇ ਕੱਟਣੇ, ਕੱਟ ਕੇ 8-8 ਇੰਚੀ ਕਲਮਾਂ ਕੱਟ ਕੇ ਮੁੜ ਕੇ ਮੈਂ ਫਿਰ ਜ਼ਮੀਨ 'ਚ ਥੱਲੇ ਲਾਣੀ ਆ, ਨਵਾਂ ਬੂਟਾ ਤਿਆਰ ਹੋ ਜਾਣਾ।
ਨਵਾਂ ਬੂਟਾ ਤਿਆਰ ਹੋ ਜਾਂਦਾ।
ਫਿਰ ਬੂਟਾ ਮੈਂ ਮਹੀਨੇ ਬਾਅਦ, 2 ਮਹੀਨੇ ਬਾਅਦ ਸੇਲ ਕਰਨਾ ਸ਼ੁਰੂ ਕਰਨਾ। ਮੈਂ 100 ਦਾ ਬੂਟਾ ਦੇ ਦੇਣਾ, 200 ਦੇ ਦੇਣਾ, 150 ਦੇ ਦੇਣਾ।
ਇਹ ਜਿਹੜੇ ਗਮਲੇ 'ਚ ਲਾਉਣ ਦੀ ਤਕਨੀਕ ਹੈ, ਕਿਉਂਕਿ ਪਹਿਲੇ ਤੇ ਬਾਗ ਲਗਾਏ ਜਾਂਦੇ ਸੀ ਡਰੈਗਨ ਫਰੂਟ ਦੇ, ਵੱਡੇ ਵੱਡੇ ਬਾਗ ਦੇਖੇ ਜਾਂਦੇ, ਇੱਥੇ ਲਾਗੇ ਛਾਗੇ ਵੀ ਹੈਗੇ ਆ, ਬਟਾਲੇ ਹੈਗੇ ਆ, ਇੱਧਰ ਪਠਾਨਕੋਟ ਸਾਈਡ ਤੇ ਹੈਗੇ ਆ। ਗਮਲੇ 'ਚ ਲਾਉਣ ਦੀ ਤਕਨੀਕ ਕਿੱਥੋਂ ਸਿੱਖੀ ਹੈ, ਆਪਣੀ ਹੈ ਜਾਂ ਕਿਤੋਂ ਯੂਨੀਵਰਸਿਟੀ ਤੋਂ ਮਦਦ ਮਿਲੀ?
ਵੇਖੋ ਸਰ, ਜ਼ਮੀਨ ਭਾਵੇਂ ਥੱਲੇ ਹੋਵੇ ਜ਼ਮੀਨ, ਭਾਵੇਂ ਕੋਠੇ 'ਤੇ ਹੋਵੇ, ਮਿੱਟੀ 'ਚ ਪੈਦਾ ਹੋਣਾ।
ਮਿੱਟੀ 'ਚ ਪੈਦਾ ਹੋਣਾ, ਭਾਵੇਂ ਪਾਈ ਇਹਦਾ ਜਗ੍ਹਾ।
ਪਰ ਗਮਲੇ 'ਚ ਵੱਧਦਾ ਫੁੱਲਦਾ ਘੱਟ ਹੈ, ਬੂਟਾ ਹੈ, ਕਾਫੀ ਵਧੇ ਫੁੱਲੇ ਦੇ ਹੈ। ਇਹ ਤਕਨੀਕ ਕਿੱਥੋਂ ਸਿੱਖੀ ਹੈ?
ਸਰ ਜੀ, ਅਸੀਂ ਇਹੀ ਸੋਚਦੇ ਨਾ, ਇਹ ਜਿਹਦੇ 'ਚ ਜੜ ਕੋਈ ਨਹੀਂ ਹੁੰਦੀ, ਜ਼ਮੀਨ 'ਚ ਲਾ ਲਓ ਤਾਂ ਹੀ ਇਹਨੇ ਫੁੱਲਣਾ, ਜੇ ਕੋਠੇ ਤੇ ਲਾ ਲਓ ਤਾਂ ਹੀ ਇਹਨੇ ਫੁੱਲਣਾ। ਇਹਨੂੰ ਮਿੱਟੀ 'ਚ ਕਮ ਸੇ ਕਮ 20 ਕਿਲੋ ਮਿੱਟੀ ਚਾਹੀਦੀ ਇਹਨੂੰ, 20 ਲੀਟਰ ਦੀ ਬਾਲਟੀ, 20 ਕਿਲੋ ਮਿੱਟੀ ਹੋਣੀ ਚਾਹੀਦੀ, ਫਿਰ ਫੁੱਲਣਾ। ਜੇ ਜ਼ਮੀਨ 'ਚ ਇੱਕ ਮਿੱਟੀ ਹੋਵੇ, ਪਾਈ ਵਾਲੀ ਮਿੱਟੀ ਭਾਵੇਂ ਡੇਢ ਪਾਈਆਂ ਵਾਲੀ, ਉੱਥੇ ਬੂਟਾ ਤਾਂ ਹੀ ਹੋ ਜਾਣਾ ਆਪਣੇ ਆਪ। ਸੁੱਟ ਲਓ ਤੁਸੀਂ, ਕਲਮ ਲਾ ਲਓ, ਮਿੱਟੀ ਜ਼ਮੀਨ 'ਚ ਲਾ ਲਓ, ਇਹਨੇ ਕਲਮ ਹੋਈ ਨਹੀਂ। ਜੇ ਕੋਠੇ ਤੇ ਮਿੱਟੀ ਪਾ ਕੇ ਫਲਾਵੇ 'ਚ ਪਾ ਕੇ ਇਹਨੂੰ ਫਲਾਵੇ 'ਚ ਲਓ, ਮੈਂ ਤੁਹਾਡੇ ਸਾਹਮਣੇ ਫਲਾਵੇ 'ਚ ਪਾ ਕੇ ਮਿੱਟੀ ਲਾਈ ਆ, ਤਾਂ ਹੀ ਬੂਟਾ ਤਿਆਰ ਹੋ ਜਾਂਦਾ। ਇਹ 'ਚ ਕੋਈ ਜੜ ਨਹੀਂ ਹੁੰਦੀ, ਕੋਈ ਖਿਲਾਰਾ ਨਹੀਂ ਪੈਣਾ ਤੁਹਾਨੂੰ ਕੋਈ। ਮੈਂ ਤਾਂ ਦੱਸਿਆ ਨਾ, ਇਹਨੂੰ ਜੜ ਇਹਦੀ ਬਾਹਰ ਨਹੀਂ ਆਣੀ, ਜੜ ਇਹਦੇ ਵਿੱਚ ਰਹਿਣੀ, ਬਾਲਟੀ ਵਿੱਚ ਰਹਿਣੀ।
ਹੁਣ ਤੱਕ ਕਿੰਨੇ ਗਮਲਿਆਂ 'ਚ ਬੂਟੇ ਲਗਵਾ ਚੁੱਕੇ ਹੋ?
ਇਸ ਮੌਕੇ ਮੈਂ ਬਾਲਟੀਆਂ ਦੇ ਘੱਟੋ ਘੱਟ 500 ਬਾਲਟੀ ਮੈਂ ਵੇਚਤੀ ਬੂਟਾ ਸਣੀ, ਬਾਲਟੀ ਸਣੀ।
ਇਸ ਸੀਜ਼ਨ 'ਚ?
ਹਾਂਜੀ, ਇਸ ਸੀਜ਼ਨ ਵਿੱਚ। ਜੇ ਅਸੀਂ ਪੈਦਾ ਕਰੀਏ ਰੋਜ਼ ਰੋਜ਼ ਫਲਾਵੇ 'ਚ ਪਾ ਕੇ, ਲੋਕੀ ਨਾ ਪਹਾੜੀ ਹੁੰਦੀ ਨਾ ਬਾਲਟੀ ਖੜਦੇ, ਘੱਟ ਖੜਦੇ ਲੋਕੀ। ਫਲਾਵੇ ਵਾਲਾ ਬੂਟਾ 200 ਰੁਪਏ ਦਾ, 100 ਰੁਪਏ ਲੈ ਆਈਦੇ, ਸਕੂਟੀ ਤੇ ਰੱਖ ਕੇ ਦੋ ਲੈ ਆਈਦੇ, ਚਾਰ ਲੈ ਆਈ।
ਲੈ ਜਾਂਦੇ।
ਹੁਣ ਪਿੱਛੇ ਕੋਈ ਜਲੰਧਰੋਂ ਆਇਆ ਬੰਦਾ, ਉਹ ਲੈ ਕੇ 10 ਬੂਟੇ ਲੈ ਗਿਆ, ਚੰਡੀਗੜ੍ਹ ਤੋਂ ਆਇਆ, ਉਹ ਬੂਟੇ ਲੈ ਗਿਆ ਫਲਾਵੇ ਪਾ ਕੇ ਬਾਲਟੀ ਆਪਣੇ ਕਾਰ ਉੱਤੇ। ਤੇ ਬਾਲਟੀ ਕਾਰ ਤੇ ਨਹੀਂ ਜਾਂਦੀ, ਇਹਨੇ ਬਾਲਟੀ ਜਾਣੀ, ਇੱਕ ਟੈਂਪੂ ਜਾਣੀ ਸਿੱਧੀ। ਅੱਗੋਂ ਇਹ 6-7 ਫੁੱਟ ਬੂਟਾ ਹੁੰਦਾ ਉੱਚਾ ਲੰਮਾ ਜਿਹਾ।
ਬਾਜ਼ਾਰ 'ਚ ਡਰੈਗਨ ਫਰੂਟ ਕਾਫੀ ਮਹਿੰਗਾ ਵਿਕਦਾ ਹੈ, 100 ਰੁਪਏ ਦੇ ਕਰੀਬ ਫਲ ਹੁੰਦਾ ਵਾ। ਘਰਾਂ 'ਚ ਲਾ ਸਕਦੇ ਹੋ ਤੇ ਇਹਦੇ 'ਚ ਖਾਦ ਵੀ ਆਪਣੀ, ਮਤਲਬ ਕੋਈ ਕੈਮੀਕਲ ਵੀ ਨਹੀਂ ਹੋਣਾ, ਵਧੀਆ ਬੂਟਾ ਹੋਣਾ। ਕੀ ਕਹਿਣਾ ਚਾਹੋਗੇ?
ਸਰ ਜੀ, ਇਹਦੇ ਇਹ ਆਪਣੇ ਦਵਾਈਆਂ ਪਾਉਂਦੇ ਨਾ, ਦਵਾਈ ਨਾ ਪਾਓ, ਉਹ ਨਹੀਂ ਜ਼ਹਿਰ ਖਾਣੇ ਸੀ। ਇਹਦੀ ਆਪਣੇ ਰੂੜੀ ਪਾਣੀ ਗੋਹੇ ਵਾਲੀ, ਪਿੰਡਾਂ 'ਚ ਰੂੜੀ ਹੁੰਦੀ ਨਾ, ਪੱਤਿਆਂ ਦੀ ਰੂੜੀ ਜਾਂ ਰੂੜੀ, ਉਹ ਰੂੜੀ ਨਾਲ ਵਧੀਆ ਹੋਏਗਾ ਫਲੇਗਾ। ਦਵਾਈਆਂ ਲਾ ਲਾ ਕੇ, ਟੀਕੇ ਲਾ ਲਾ ਕੇ ਦਿੰਦੇ ਅਸੀਂ ਖਾਂਦੇ, ਉਹਨੇ ਦਾ ਜ਼ਹਿਰ ਖਾਂਦੇ। ਦਵਾਈ ਨਾ ਪਾਓ ਤੁਸੀਂ, ਆਪ ਖੁਦ ਇਹਦਾ ਫਲ ਲੈਣਾ ਨਾ, ਬਾਜ਼ਾਰੋਂ ਨਾ ਲਓ, ਤੁਸੀਂ ਆਪ ਖੁਦ ਲਾ ਕੇ ਮੇਰੇ ਕੋਲ ਬੂਟਾ ਲੈ ਕੇ ਘਰ ਲਾਓ, ਉਹਦਾ ਫਲ ਲੱਥੇ ਦਾ ਉਹ ਖਾਣਾ ਚਾਹੀਦਾ, ਉਹ ਵਧੀਆ ਸਿਹਤ ਵਾਸਤੇ ਚੰਗਾ ਹੋਏਗਾ। ਜੇ ਬੰਦੇ ਨੂੰ ਸੈੱਲ ਘਟੇ ਜਾਂ ਕੁਛ ਖਰਾਬੀ ਹੋਵੇ, ਉਹ ਬੰਦੇ ਨੇ ਇਹ ਫਲ ਖਾਏ ਦਾ ਬਿਲਕੁਲ ਠੀਕ ਹੋ ਜਾਂਦਾ ਬੰਦਾ। ਬਈ ਯਾਰ ਕੈਮੀਕਲ ਲੱਗਾ ਹੁੰਦਾ, ਕੈਮੀਕਲ ਕਦੀ ਨਹੀਂ ਖਾਣਾ ਚਾਹੀਦਾ।
ਜੇ ਕਿਸੇ ਨੇ ਬੂਟੇ ਲੈਣੇ ਹੋਣ ਤੇ ਆਪਣਾ ਨਾਮ ਬੋਲ ਦਿਓ ਔਰ ਕਿੱਦਾਂ ਬੂਟੇ ਵੇਚਦੇ ਹੋ, ਇਹ ਵੀ ਦੱਸ।
ਭਾਈ 94878159। ਦੂਜਾ ਨੰਬਰ ਗਾ 9844478549। ਆਣਾ ਗੁਰਦਾਸਪੁਰ ਜੇਲ੍ਹ ਰੋਡ, ਅੱਬਲਹਰ ਪਿੰਡ, ਅੱਬਲਹਰ ਆ ਗਏ, ਅੱਬਲਹਰ ਕਲੋਨੀ, ਮਾਤਾ ਦਾ ਮੰਦਿਰ, ਸ਼ਿਵਜੀ ਦਾ ਮੰਦਿਰ, ਮੋਨੂ ਟਾਇਲ ਫੈਕਟਰੀ, ਨੰਗਲੀ ਸੂਲ ਲੱਗੇਗਾ। ਸੂਲੇ ਮੈਂ ਆਪਣੇ ਸੂਲ ਵਿੱਚ ਤੇ ਬਾਗ ਲਾਇਆ, ਬਹੁਤ ਤਗੜਾ ਲਾਇਆ। ਮੇਰੇ ਕੋਲ ਉਹਨਾਂ ਨੇ ਬੂਟਾ 250 300 ਬੂਟਾ ਲੈ ਕੇ ਗਏ, ਖੁਦ ਬਾਗ ਲਾਇਆ। ਉਹ ਮਾਲਕ ਉਹ ਹੀ ਬੜੇ ਖੁਸ਼ ਮੈਨੂੰ ਆ ਗਏ।
ਕਿੰਨੇ ਦਾ ਬੂਟਾ ਵੇਚਦੇ ਹੋ ਛੋਟੀ ਪਨੀਰੀ?
ਉਹਨਾਂ ਨੇ ਮੈਂ ਛੋਟੀ ਪਨੀਰੀ 100 ਰੁਪਏ ਦੇ ਦੇਣਾ, ਛੋਟਾ ਬੂਟਾ ਇੱਕ ਗਿੱਠ ਇੱਕ।